ਅੱਜ ਆਪਾਂ ਝੋਨੇ ਤੇ ਲਾਸਟ ਸਪਰੇਅ ਕਰ ਰਹੇ ਹਾਂ। ਇਹ ਆਪਣੀ ਅਠਾਰਾਂ ਪਚਾਸੀ ਹੈ, ਪਹਿਲਾਂ ਆਪਾਂ ਮੁੱਛਲ ਤੇ ਕੀਤੀ ਹੈ। ਹਜੇ ਲਗਭਗ ਇਸ ਨੇ ਪੱਕਣ ਦੇ ਵਿੱਚ ਵੀਹ ਤੋਂ ਪੱਚੀ ਦਿਨ ਲੈ ਜਾਣੇ ਨੇ ਤੇ ਝੋਨਿਆਂ ਦੇ ਵਿੱਚ ਤੇਲੇ ਦੀ ਸ਼ਿਕਾਇਤ ਬਹੁਤ ਆਈ ਸੀ, ਤਾਂ ਕਰਕੇ ਆਪਾਂ ਇਸ ਤੇ hibifen ਕੋਰਟੇਵਾ ਦੀ, ਜਿਹਦੇ ਵਿੱਚ ਪੈਕਸਾ ਲਾਉਣ ਵਾਲਾ ਟੈਕਨੀਕਲ ਅਤੇ ਇੱਕ ਸੁੰਡੀ ਵਾਲਾ ਟੈਕਨੀਕਲ ਮਿਕਸ ਆਉਂਦਾ, ਤੇ ਨਾਲ ਆਪਾਂ ਐਮੀਸਟਾਰ ਟੌਪ ਫੰਗੀਸਾਈਡ ਯੂਜ਼ ਕਰ ਰਹੇ ਹਾਂ। ਦੋਸਤੋ, ਇਸ ਵਾਰ ਤੇਲੇ ਦੀ ਸ਼ਿਕਾਇਤ ਬਹੁਤ ਜ਼ਿਆਦਾ ਆਈ ਹੈ। ਜਿਹੜੇ ਵੀ ਕਿਸਾਨ ਭਰਾਵਾਂ ਦੇ ਝੋਨੇ ਨੇ ਹਜੇ ਵੀਹ ਦਿਨ ਲੈ ਜਾਣੇ ਆ, ਤੇਲੇ ਦੀ ਇੱਕ ਚੰਗਾ ਟੈਕਨੀਕਲ ਜ਼ਰੂਰ ਕਰੋ, ਕਿਉਂਕਿ ਝੋਨਾ ਕਈ ਵਾਰੀ ਦਸ ਦਿਨ ਰਹਿ ਚੁੱਕੇ ਹੁੰਦੇ ਆ ਵੱਢਣ ਦੇ ਵਿੱਚ, ਉਹ ਦਸ ਦਿਨਾਂ ਦੇ ਵਿੱਚ ਹੀ ਝੋਨੇ ਦਾ ਬਹੁਤ ਨੁਕਸਾਨ ਕਰ ਦਿੰਦਾ ਤੇ ਤੇਲਾ ਝੋਨੇ ਦੇ ਝਾੜ ਤੇ ਬਹੁਤ ਵੱਡਾ ਅਸਰ ਪਾਉਂਦਾ। ਤੇ ਇਸ ਵਾਰ ਤਾਂ ਤੇਲਾ ਬਹੁਤ ਜ਼ਿਆਦਾ ਆਇਆ ਹੋਇਆ। ਆਪਾਂ hibifen ਟੈਕਨੀਕਲ ਮੁੱਛਲ ਤੇ ਪਹਿਲਾਂ ਕੀਤਾ ਸੀਗਾ, ਲਗਭਗ ਉਸ ਨੂੰ ਕਰੇ ਹੋਏ ਨੂੰ ਪੱਚੀ ਦਿਨ ਹੋ ਗਏ ਸੀਗੇ ਤੇ ਬਿਲਕੁਲ ਵੀ ਤੇਲਾ ਨਹੀਂ ਆਇਆ ਸੀਗਾ। ਤੇਲੇ ਨੂੰ ਲੈ ਕੇ ਪੈਕਸਾ ਲਾਉਣ ਵਾਲੇ ਟੈਕਨੀਕਲ ਦਾ, ਜੋ hibifen ਦੇ ਨਾਂ ਤੇ ਆਉਂਦਾ ਕੋਰਟੇਵਾ ਦਾ, ਬਹੁਤ ਹੀ ਸ਼ਾਨਦਾਰ ਰਿਜ਼ਲਟ ਹੈ। ਤੇ ਆਪਾਂ ਇਹ ਮੁੱਛਲ ਤੇ ਇੱਕ ਵਾਰੀ ਰਿਪੀਟ ਕਰ ਦਿੱਤਾ ਹੈ ਤੇ ਅਠਾਰਾਂ ਪਚਾਸੀ ਤੇ ਇਸ ਦੀ ਆਪਾਂ ਪਹਿਲੀ ਸਪਰੇਅ ਕਰ ਰਹੇ ਹਾਂ। ਵੀਹ ਪੱਚੀ ਦਿਨਾਂ ਦੇ ਵਿੱਚ ਇਸ ਨੇ ਪੱਕ ਜਾਣਾ ਤੇ ਉਸ ਤੋਂ ਬਾਅਦ ਕਟਾਈ ਕਰਾਂਗੇ। ਠੀਕ ਆ ਦੋਸਤੋ, ਧੰਨਵਾਦ।